ਸਤਿ ਸ਼੍ਰੀ ਅਕਾਲ ਜੀ। ਮੈਂ ਸਿਕੰਦਰ ਸਿੰਘ, ਲੁਧਿਆਣੇ ਦਾ ਰਹਿਣ ਵਾਲਾ ਵਾਂ। ਪੇਸ਼ੇ ਵਜੋਂ ਐਜ ਏ ਇੰਜੀਨੀਅਰ ਹਾਂ। ਇੱਕ Company ਦੇ ਵਿੱਚ ਜੋਬ ਕਰਦਾ ਵਾਂ। Company ਦੇ ਵਿੱਚ ਕੰਮ ਕਰਨ ਦੇ ਨਾਲ ਥੋੜ੍ਹੀ ਜਿਹੀ ਮੈਨੂੰ ਪਿੱਠ ਦੀ ਪ੍ਰੋਬਲਮ ਆ ਗਈ, ਦਰਦ ਹੋਣ ਲੱਗ ਗਿਆ ਪਿੱਠ 'ਤੇ ਅਤੇ ਹੌਲੀ ਹੌਲੀ ਇਹ ਦਰਦ ਵੱਧਦਾ ਗਿਆ। ਮੈਨੂੰ ਜਾਣ ਆਉਣ ਦੀ ਬਹੁਤ ਪ੍ਰੋਬਲਮ ਆ ਗਈ। ਬਾਹਰ ਵੀ ਜਾਣਾ, ਕਿਤੇ ਟੂਰ 'ਤੇ ਜਾਣਾ ਜਾਂ ਕਿਤੇ ਹੋਰ ਕਿਤੇ ਜਾਣਾ, ਬੈਠਣ ਉੱਠਣ ਦੀ ਇੰਨਾ ਦਰਦ ਹੋਣ ਲੱਗ ਗਿਆ ਕਿ ਨਹੀਂ ਮੈਨੂੰ ਜੋਬ 'ਤੇ ਜਾਣਾ ਵੀ ਔਖਾ ਹੋ ਗਿਆ। ਅਤੇ ਘਰੇ ਬੱਚਿਆਂ ਨੂੰ ਵੀ ਬਥੇਰਾ ਕਿਹਾ, ਬੱਚਿਆਂ ਨੇ ਕਦੇ ਮੂਵ ਮਲ ਲਈ, ਕਦੇ ਕੁਛ ਮਲ ਲਾ, ਪਰ ਇਹ ਪ੍ਰੋਬਲਮ ਹੌਲੀ ਹੌਲੀ ਵੱਧਦੀ ਗਈ। ਨੌਬਤ ਇੱਥੇ ਤੱਕ ਆ ਗਈ ਕਿ ਨਹੀਂ ਮੈਨੂੰ ਜੋਬ ਛੱਡਣ ਦੀ ਪ੍ਰੋਬਲਮ ਆ ਗਈ। ਇੱਥੇ ਤੱਕ ਮੈਂ ਦੇਖਦਾ ਰਿਹਾ ਵੀ ਚੱਲ ਹੌਲੀ ਹੌਲੀ ਠੀਕ ਹੋ ਜਾਂਗੇ, ਹੌਲੀ ਹੌਲੀ ਠੀਕ ਹੋ ਜਾਂਗੇ। ਅਖੀਰ ਨੂੰ ਮੈਨੂੰ ਜੋਬ 'ਤੇ ਛੁੱਟੀ ਕਰਨੀ ਪੈ ਗਈ। ਅਤੇ ਬਥੇਰਾ ਕਰਦਾ ਰਿਹਾ, ਦਵਾਈਆਂ ਲੈਂਦਾ ਰਿਹਾ, ਪਰ ਕੋਈ ਫਰਕ ਨਹੀਂ ਪਿਆ। ਹੌਲੀ ਹੌਲੀ ਇੰਨੀ ਪ੍ਰੋਬਲਮ ਵੱਧ ਗਈ ਕਿ ਨਹੀਂ ਮੇਰਾ ਉੱਠਣਾ ਬੈਠਣਾ, ਕੱਪੜੇ ਵੀ ਲੀੜੇ ਪਾਉਣੇ, ਬਾਥਰੂਮ ਜਾਣਾ ਇੰਨਾ ਤੰਗ ਆ ਗਿਆ। ਦਰਦ ਵੱਧਦਾ ਗਿਆ, ਦਰਦ ਵੱਧਦਾ ਗਿਆ। ਦਵਾਈਆਂ ਲੈਂਦਾ ਵੀ ਗਿਆ, ਪਰ ਇੰਨਾ ਹੋ ਗਿਆ ਕਿ ਨਹੀਂ ਜਿਹੜਾ ਜੋਬ ਤੋਂ ਕਮਾਉਣਾ ਉਹੀ ਦਵਾਈਆਂ 'ਤੇ ਲਾਉਣਾ। ਮੈਂ ਕਿਹਾ ਵੀ ਮੈਂ ਵੱਸ ਦਾ ਰੋਗ ਨਹੀਂ ਹੈਗਾ, ਮੈਂ ਕਿੰਨੇ ਕੁ ਡਾਕਟਰਾਂ ਤੋਂ ਕਿੰਨੀ ਕੁ ਦਵਾਈ ਲਈ ਜਾਵਾਂ। ਪਰ ਇੱਕ ਦੋਸਤ ਮੇਰਾ ਮੈਨੂੰ ਮਿਲਣ ਆਇਆ, ਉਹਨੇ ਮੈਨੂੰ Dr. Sharda ਉਹਦੇ ਬਾਰੇ ਦੱਸਿਆ ਵੀ ਮਾਡਲ ਟਾਊਨ ਰਹਿੰਦੇ, ਤੂੰ ਇੱਕ ਵਾਰੀ ਜਾ ਕੇ ਤਾਂ ਦੇਖ ਤੂੰ। ਮੈਂ ਉਹਨਾਂ ਕੋਲੇ ਗਿਆ, ਪਰ ਉੱਥੇ ਬੜੀ ਭੀੜ ਸੀ। ਮੈਂ ਡਾਕਟਰ ਨੇ ਮੇਰੀ ਹਾਲਤ ਦੇਖ ਕੇ ਮੈਨੂੰ ਬੁਲਾਇਆ, ਉਹਨਾਂ ਨੇ ਮੈਨੂੰ ਦੇਖਿਆ, ਮੇਰੀ ਪ੍ਰੋਬਲਮ ਉਹਨਾਂ ਨੇ ਸੁਣੀ ਅਤੇ ਉਹ ਕਹਿੰਦੇ ਵੀ ਤੈਨੂੰ ਲੰਮੀ ਬਿਮਾਰੀ ਆ, ਵੀ ਤੈਨੂੰ ਦਵਾਈ ਲੰਮੀ ਖਾਣੀ ਪਊਗੀ। ਪਹਿਲਾਂ ਉਹਨਾਂ ਨੇ ਮੈਨੂੰ ਇੱਕ ਮਹੀਨੇ ਦੀ ਦਵਾਈ ਦਿੱਤੀ ਅਤੇ ਵੀਹ ਪੱਚੀ ਦਿਨ ਖਾਧੀ, ਉਹਦੇ ਨਾਲ ਥੋੜ੍ਹਾ ਜਿਹਾ ਮੈਨੂੰ ਦਸ ਪਰਸੈਂਟ ਫਰਕ ਪਿਆ। ਫਿਰ ਡਾਕਟਰ ਨੇ ਮੈਨੂੰ ਕਿਹਾ ਵੀ ਤੈਨੂੰ ਦਵਾਈ ਲਗਾਤਾਰ ਛੇ ਮਹੀਨੇ ਖਾਣੀ ਪਊਗੀ, ਇਹ ਤੈਨੂੰ ਕੋਈ ਬ੍ਰੇਕ ਨਹੀਂ ਪੈਣੀ, ਕੋਈ ਕੁਛ ਨਹੀਂ ਪੈਣਾ, ਤੈਨੂੰ ਸਾਰਾ ਪਰਹੇਜ਼ ਰੱਖਣਾ ਪੈਣਾ, ਦਵਾਈ ਇਹ ਤੈਨੂੰ ਲਗਾਤਾਰ ਖਾ। ਮੈਂ ਦ ਲਗਾਤਾਰ ਖਾਂਦਾ ਰਿਹਾ। ਦਵਾਈ ਖਾਣ ਨਾਲ ਮੇਰੇ ਸਰੀਰ ਨੂੰ ਇੰਨਾ ਆਰਾਮ ਮਿਲਿਆ ਅਤੇ ਮੈਂ ਅੱਜ ਤੁਰਦਾ ਫਿਰਦਾ ਵੀ ਹਾਂ, ਐਕਸਰਸਾਈਜ਼ ਵੀ ਕਰਦਾ ਵਾਂ, ਮੈਂ ਯੋਗਾ ਕਰਦਾ ਵਾਂ, ਪੌੜੀਆਂ ਚੜ੍ਹਦਾ ਵਾਂ, ਤੁਰਦਾ ਫਿਰਦਾ ਵਾਂ, ਸੈਰ ਕਰਦਾ ਵਾਂ। ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਜਿਹਦੇ ਨਾਲ ਮੈਂ ਸਰੀਰ ਮੇਰਾ ਪੂਰਾ ਐਨ ਤੰਦਰੁਸਤ ਆ। ਮੈਂ ਆਪਦੀ ਜੋਬ 'ਤੇ ਵੀ ਦੁਬਾਰਾ ਜੁਆਇਨ ਕਰ ਲਈ। ਕੰਮ ਕਰਦੀ ਵੀ ਮੈਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਵੀ ਮੈਂ ਅੱਗੇ ਜਾ ਕੇ ਮੈਨੂੰ ਕੰਮ ਦੀ ਪ੍ਰੋਬਲਮ ਆਵੇ। ਡਿਊਟੀ ਜੁਆਇਨ ਕਰ ਲਈ, ਕੰਮਕਾਰ ਵਧੀਆ ਚੱਲ ਪਿਆ। ਡਾਕਟਰ ਸਾਹਿਬ ਨੇ ਮੈਨੂੰ ਇਹੋ ਜਿਹੀ ਦਵਾਈ ਦਿੱਤੀ ਆ, ਮੈਂ ਐਂ ਬਹੁਤ ਠੀਕ ਹੋ ਗਿਆ। ਡਾਕਟਰ ਇੱਕ ਰੱਬ ਦਾ ਰੂਪ ਨੇ, ਜਿਹੜਾ ਬੰਦੇ ਨੂੰ ਦੁਬਾਰਾ ਚੱਲਣਾ ਸ਼ੁਰੂ ਕਰ ਦਿੰਦੇ ਨੇ। ਮੈਂ ਤਾਂ ਇਹੀ ਕਹਿਣਾ ਵੀ ਮੇਰੀ ਜ਼ਿੰਦਗੀ ਉਹਨਾਂ ਨੇ ਦੁਬਾਰਾ ਸ਼ੁਰੂ ਕਰਕੇ ਮੈਨੂੰ ਦੁਬਾਰਾ ਮੈਂ ਆਪਦੀ ਲਾਈਨ 'ਤੇ ਆਇਆ। ਮੈਂ ਤਾਂ ਅੱਗੇ ਸੱਜਣ ਮਿੱਤਰਾਂ ਨੂੰ ਇਹੀ ਕਹਿਣਾ ਵੀ Dr. Sharda ਨੂੰ ਜਾ ਕੇ ਮਿਲੋ, ਉਹਨਾਂ ਤੋਂ ਆਪਦੀ ਸਲਾਹ ਲਵੋ। ਇੱਧਰ ਉੱਧਰ ਭਟਕਣ ਦਾ ਕੋਈ ਫਾਇਦਾ ਨਹੀਂ ਹੈਗਾ, ਪੈਸੇ ਬਰਬਾਦ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਅੱਜ ਚੰਗਾ ਭਲਾ ਵਾਂ, ਐਂ ਠੀਕ ਠਾਕ ਤੰਦਰੁਸਤ ਹਾਂ, ਮੈਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ।
ਤੇ ਜਿਸ ਨਾਲ ਮੈਂ ਡਾਕਟਰ ਸਾਹਿਬ ਦਾ ਬਹੁਤ ਤਹਿ ਦਿਲੋਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਪਹਿਲੀ ਪੋਜੀਸ਼ਨ ਤੇ ਖੜਾ ਕੀਤਾ। ਮੈਂ ਆਪਦੀ ਜੋਬ ਵੀ ਅਟੈਂਡ ਕੀਤੀ। ਮੈਂ ਡਾਕਟਰ ਸਾਹਿਬ ਦਾ ਤਹਿ ਦਿਲੋਂ ਬਹੁਤ ਧੰਨਵਾਦੀ ਹਾਂ ਵੀ ਰੱਬ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।